ਲੈਨ ਬਣਾਓ ਇੱਕ ਲੈਨ ਬਣਾਓ ਸਾਰੇ ਇੱਕ ਲੈਨ ਵਿੱਚ ਲੰਬੀ ਲੈਨ ਕਰ ਬਣਾ ਲਓ ਜੈ ਜੀਉ ਰਾਮ ਬਿੰਨੂ ਰਾਮ ਜੀਉ ਰਾਮ ਮੀਰੂ ਰਾਮ ਕਿੰਨੇ ਆਲਾ ਆਟੋ ਚ ਕਿੰਨੇ ਬੈਠਦੇ ਬੱਚੇ ਕਿੰਨੇ ਆਲਾ ਸਵਾਰੀ ਕਿੰਨਾ ਪਾਸ ਹੈ ਸਾਰੇ ਪਹਿਲੇ 5 ਮੇਰੀ ਤੁਸੀਂ ਆਪਕੇ ਤਾਹ ਤੋਂ ਪਹਿਲੇ 5 4 5 5 6 ਬੱਚੇ ਪਾਸ ਕਿੰਨੇ ਸੀਟ ਪਾਸ ਆ ਇਹ ਉਹ ਸੀਟ ਤਾਂ ਹੁਣ ਤੁਹਾਡੇ ਸਾਹਮਣੇ 4 ਤੁਸੀਂ ਦੇਖ ਲਓ ਜੋ 4 ਆ ਬੱਚੇ ਕਿੰਨੇ ਬਿਠਾਇਆ ਉਹ ਬੱਚੇ ਸਾਰੇ ਜੀ ਗਿਣੋ ਕਿੰਨੇ ਨਹੀਂ ਕਿਉਂ ਕਿਸ ਗੱਲ ਤੂੰ ਇਹ ਕੀਮਤੀ ਜਾਨਣਾ ਹੈ ਇਹ ਤੇ ਗਾਪ ਸੀ ਮਾਂ ਪੇ ਉਹਦਾ ਤੂੰ ਐਖਾ ਇਹ ਸੰਦਿਲਾ ਫਿਰ ਜਪਾ ਨੇ ਗਾ ਉੱਤੇ ਬਗਲ ਤੁਸੀਂ ਕਿੰਨੇ ਆ ਗਣੋ 1 2 3 4 5 6 7 8 9 10 11 12 13 14 15 16 17 18 19 19 ਬੱਚੇ ਆ ਜੀ ਦੇਖੋ 19 ਬੱਚੇ ਆ ਇਹ 4 ਸੀਟਾ 4 ਸੀਟੜ ਪਾਸ ਆ 5 ਆ ਆ ਪੰਜ ਹੋ ਗਏ ਤੁਸੀਂ ਦੇ ਪੰਜ ਤੇ 19 ਬੱਚੇ ਬਿਠਾਏ ਆ ਤੁਸੀਂ ਕਿਵੇਂ ਕੰਟਰੋਲ ਕਰੋਗੇ ਜੇਕਰ ਕੋਈ ਹਾਦਸਾ ਵਾਪਰ ਗਿਆ ਤੁਸੀਂ 19 20 ਬੱਚਿਆਂ ਨੂੰ ਕਿਵੇਂ ਕੰਟਰੋਲ ਕਰੋ ਕਿਵੇਂ ਜਨਾਬ ਹਮ ਤੁਹਾਡੇ ਅਸਮਰ ਅਸਪਾਰੇ ਪੜਨਲ ਥੋੜਾ ਅਸੀਂ ਤਲਾਣ ਕਰਨ ਲੱਗੇ ਹਾਂ ਕਿਉਂਕਿ ਸੈਮੀਨਾਰ ਲਾ ਕੇ ਤੁਹਾਨੂੰ ਸਮਝਾਇਆ ਹੋਇਆ ਸਮਝਾਉਣ ਦੇ ਬਾਵਜੂਦ ਵੀ ਤੁਸੀਂ ਆਪਣੇ ਮਨਮਰਜ਼ੀ ਕਰ ਰਹੇ ਹੋ ਠੀਕ ਹੈ ਜੀ ਇਹ ਦੇਖੋ ਬੀਮਾ ਪੋਲੂਸ਼ਨ ਹੋਰ ਕੀ ਕੁਝ ਹੈ ਨਹੀਂ ਇਹ ਦੇਖੋ ਪਹਿਲਾਂ ਤਾਂ ਦੇਖੋ ਡਾਕੂਮੈਂਟ ਕਿੰਨੇ ਘਟਾ ਹੈ ਨੰਬਰ 2 ਤੇ ਜੀ ਮੈਂ ਮਾਪਿਆਂ ਨੂੰ ਪੇਰੈਂਟਸ ਦੇ ਨੂੰ ਅਪੀਲ ਕਰਨਾ ਚਾਹਣਾ ਵੀ ਜੇ ਬੱਚੇ ਦੀ ਜਾਨ ਤੋਂ ਕੋਈ ਚੀਜ਼ ਕੀਮਤੀ ਨਹੀਂ ਹੈ ਉਹ ਦੇਖੋ 19 ਬੱਚੇ ਬਿਠਾਇਆ ਜਿਹੜੇ ਮਾਪਿਓ ਇਹ ਦੇਖਣ ਵੀ ਇਸ ਵੀਕਲ ਦੇ ਵਿੱਚ ਅਸੀਂ ਕਿੰਨੇ ਬੱਚੇ ਬਿਠਾਉਣਿਆ ਜਿਹੜੇ ਹੋਰ ਕਿਸੇ ਵੀਕਲ ਤੇ ਲਾ ਦੋ ਮੈਂ ਸਾਰੇ ਪੇਰੈਂਟਸ ਨੂੰ ਅਪੀਲ ਕਰਦਾ ਵੀ ਤੁਸੀਂ ਇੰਨੇ ਨੇ ਬੱਚੇ ਬਿਠਾਉਂਗੇ ਇੱਕ ਵੀਕਲ ਦੇ ਵਿੱਚ ਤਾਂ ਕਿਤੇ ਨਾ ਕਿਤੇ ਹਾਦਸਾ ਵਾਪਰ ਗਿਆ ਤੇ ਬੱਚੇ ਸਹੀ ਸਲਾਮਤ ਘਰੇ ਨਹੀਂ ਆ ਸਕਦੇ ਸੋ ਤੁਹਾਨੂੰ ਵੀ ਮੇਰੀ ਅਪੀਲ ਹੈ ਪਿੱਛੇ ਟੈਕਸੀ ਸਟੈਂਡ ਵਾਲੇ ਵੀ ਖੜੇ ਆ ਇਹਨਾਂ ਨੂੰ ਵੀ ਸੈਮੀਨਾਰ ਰੋਡ ਦੇ ਵਿੱਚ ਸਮਝਾਇਆ ਵੀ ਹੁਣ ਕਹਿਣ ਲੱਗਾ ਵੀ ਅੱਜ ਤੋਂ ਬਾਅਦ ਜੇਕਰ ਬੱਚੇ ਜਿੰਨੇ ਸੀਟੜਾ ਤੁਸੀਂ ਪੰਜ ਚਾਰ ਬੱਚੇ ਲੈ ਕੇ ਜਾਓ ਦੋ ਗੇੜੇ ਲਾ ਲਓ ਤਿੰਨ ਲਾ ਲਓ ਠੀਕ ਹੈ ਕਿ ਨਹੀਂ ਜੇ ਤੁਸੀਂ ਆਪਣੀ ਮਨਮਰਜ਼ੀ ਕਰੋਗੇ ਫਿਰ ਚਲਾਨ ਤਾਂ ਹੋਊਗਾ ਤੁਹਾਨੂੰ ਭਰਨਾ ਪੈਣਾ ਇਹਦੀ ਗੱਲ ਹੈ ਠੀਕ ਹੈ ਕਿ ਨਹੀਂ ਔਰ ਮਾਪਿਆਂ ਨੂੰ ਅਪੀਲ ਆ ਦੁਬਾਰਾ ਮੈਂ ਫੇਰ ਕਰਦਾ ਵੀ ਬੱਚਿਆਂ ਦੀ ਕੇਅਰ ਆਪ ਕਰੋ ਇਹਨਾਂ ਨੇ ਤਾਂ ਜਿੰਨੇ ਬਿਠਾ ਲਏ ਤੁਸੀਂ ਚਾਰ ਲਮਕਾ ਲੈਣ ਕੇ ਪਾਸੇ ਵੀ ਨੁਕਸਾਨ ਤੁਹਾਡਾ ਨਾ ਕਿ ਇਹਨਾਂ ਦਾ ਸੋ ਧੰਨਵਾਦ ਜੀ ਤੇ ਗਾਂ ਤੋਂ ਮੰਨੋਗੇ ਤਾਂ ਸਹੀ ਰਹੋਗੇ ਤੇ ਨਹੀਂ ਤਾਂ ਫਿਰ ਤੁਹਾਡੀ ਮਨਜ਼ੂਰੀ ਦਾ ਪੱਕਾ ਹੀ ਆ ਚਲਾਨ ਫੜੋ ਹੁਣ ਤੁਹਾਡੇ ਬੱਚੇ ਓਵਰ ਜਿਹੜੇ ਭਰੇ ਤੁਸੀਂ ਚੜਾਏ ਸੀ ਇਸ ਕਰਕੇ ਤੁਹਾਡਾ ਚਲਾਨ ਕੀਤਾ ਇਹਨੂੰ ਭਰੋ ਅੱਜ ਅਸੀਂ ਅਧਿਕਾਰਤ ਚੈਕਿੰਗ ਕੀਤੀ ਸਾਡੇ ਧਿਆਨ ਚ ਸੀਗਾ ਵੀ ਬੱਚੇ ਜਿਹੜੇ ਆ ਸਕੂਲਾਂ ਤੋਂ ਲੈ ਕੇ ਆਉਂਦੇ ਆ ਪਿੱਕਲ ਉਹ ਕਪੈਸਿਟੀ ਤੋਂ ਵੱਧ ਬਿਠਾ ਕੇ ਲੈ ਕੇ ਆਉਂਦੇ ਆ ਅੱਜ ਅਸੀਂ ਇੱਕ ਆਟੋ ਚੈੱਕ ਕੀਤਾ ਆਟੋ ਦੇ ਉੱਪਰ 19 ਬੱਚੇ ਬੈਠੇ ਹੋਏ ਸੀ ਬੈਠੇ ਕੀ ਮਤਲਬ ਬਹੁਤ ਜ਼ਿਆਦਾ ਔਖੇ ਬੱਚੇ ਬੈਠੇ ਸੀਗੇ ਦੇਖੋ ਇੱਕ ਆਟੋ ਦੀ ਕਪੈਸਿਟੀ ਜਿਹੜੀ ਆ 5 4 ਸੀ ਸਵਾਰੀਆਂ ਦੀ ਹੈਗੀ ਆ 19 ਬੱਚੇ ਬਹੁਤ ਜ਼ਿਆਦਾ ਔਰ ਅਸੀਂ ਉਹਨੂੰ ਆਟੋ ਜਿਹੜਾ ਚਾਲਕ ਆ ਉਹਨੂੰ ਸਮਝਾਇਆ ਵੀ ਉਹਨੂੰ ਉਹਦਾ ਚਲਾਨ ਵੀ ਕੀਤਾ ਔਰ ਮੈਂ ਇੱਕ ਪੇਰੈਂਟਸ ਨੂੰ ਬੇਨਤੀ ਕਰਨਾ ਚਾਹਣਾ ਸਕੂਲਾਂ 'ਚ ਜਿਹੜੇ ਬੱਚੇ ਆਉਂਦੇ ਆ ਉਹਨਾਂ ਦੇ ਪੇਰੈਂਟਸ ਨੂੰ ਵੀ ਬੇਨਤੀ ਆ ਵੀ ਜਿੰਨੇ ਕ ਬੱਚੇ ਦੇਖੋ ਗੱਡੀ ਉਹਦੇ ਵਿੱਚ ਬੈਠ ਸਕਦੇ ਆ ਜਾਂ ਗੱਡੀ ਦੇ ਵਿੱਚ ਜਾਂ ਆਟੋ ਦੇ ਵਿੱਚ ਉਹਨੇ ਬੱਚੇ ਹੀ ਬਿਠਾਓ ਕਿਉਂਕਿ ਬੱਚਿਆਂ ਨੂੰ ਜਦੋਂ ਬੈਠਣ ਨੂੰ ਜਗ੍ਹਾ ਹੀ ਨਹੀਂ ਐ ਤੇ ਤੁਸੀਂ ਉਹਨੂੰ ਫੀਸ ਦੇ ਰਹੇ ਆ ਉਹ ਫੀਸ ਲੈ ਕੇ ਬੱਚੇ ਵਿੱਚ ਕੁਝ ਖੜੇ ਆ ਕੁਝ ਮਤਲਬ ਇੱਕ ਦੂਜੇ ਦੇ ਉੱਤੇ ਬੈਠੇ ਹੋਇਆ ਅਚਾਨਕ ਬ੍ਰੇਕ ਲੱਗਦਾ ਜਾਂ ਕੋਈ ਹਾਦਸਾ ਵਾਪਰਦਾ ਬੱਚੇ ਬੱਚਿਆਂ ਦੇ ਛੱਟ ਲੱਗਣ ਦਾ ਡਰ ਐ ਇਸ ਕਰਕੇ ਇਸ ਨੂੰ ਤੁਸੀਂ ਆਪਣਾ ਫਰਜ਼ ਨਿਭਾਓ ਫਰਜ਼ ਨਿਭਾਉਂਦੇ ਹੋਏ ਵੇਖੋ ਵੀ ਜਿਹੜੀ ਗੱਡੀ ਤੁਸੀਂ ਬੱਚੇ ਭੇਜ ਰਹੇ ਆ ਬੱਚੇ ਸਾਡਾ ਸੀ